ਦੇਖੋ, ਇਹ ਪ੍ਰਮਾਤਮਾ ਦੀ ਬਖਸ਼ਿਸ਼ ਆ ਮੇਰੇ ਤੇ, ਮੈਨੂੰ ਇਸ ਲੋਕ ਸਭਾ ਹਲਕੇ ਦੀ ਜ਼ਿੰਮੇਵਾਰੀ ਮਿਲੀ ਆ। ਮੈਂ ਸਾਰੇ worker, leader, core committee, Sardar Sukhbir Singh Badal ji ਦਾ ਧੰਨਵਾਦ ਕਰਦਾ ਹਾਂ। ਜੋ ਗੱਲ ਤੁਸੀਂ ਕਹੀ ਆ ਨਾ ਜੀ, ਉਹ ਬਿਲਕੁਲ ਠੀਕ ਆ ਕਿ ਮੇਰੇ ਮੁਕਾਬਲੇ 'ਚ ਬੜੇ ਬੜੇ ਮਹਿਲਾਂ ਵਾਲੇ ਚਾਰ ਚਾਰ ਵਾਰੀ ਐਮ ਪੀ ਰਹੇ, ਪੰਜਾਬ ਦੇ ਸੀ ਐਮ ਰਹੇ, ਫਿਰ ਹੈਲਥ ਮਿਨਿਸਟਰ ਅਤੇ ਐਮ ਪੀ ਵੀ ਰਹੇ ਗਾਂਧੀ ਜੀ, ਸਾਰੇ ਬਹੁਤ ਵੱਡੇ ਵੱਡੇ ਚਿਹਰੇ ਮੇਰੇ ਮੁਕਾਬਲੇ 'ਚ ਆ। ਪਰ ਲੋਕਾਂ ਨੇ ਇਹਨਾਂ ਨੂੰ ਵੱਡੇ ਚਿਹਰੇ ਤਾਂ ਬਣਾਇਆ, ਇਹਨਾਂ ਦੀ ਕਦਰ ਤਾਂ ਬਹੁਤ ਕਰੀ, ਪਰ ਇਹਨਾਂ ਨੇ ਲੋਕਾਂ ਦੀ ਕਿੰਨੀ ਕੁ ਕਦਰ ਕਰੀ ਆ, ਉਹ ਲੋਕ ਸਭਾ ਹਲਕੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਦੇਖੋ, ਮੇਰੀ ਕੋਈ ਰਾਜਨੀਤਿਕ ਵਿਰਾਸਤ ਨਹੀਂ, ਪਹਿਲੀ ਗੱਲ। ਦੂਸਰਾ, ਮੈਂ ਕੋਈ ਮਹਿਲਾਂ 'ਚ ਪੈਦਾ ਨਹੀਂ ਹੋਇਆ, ਮੈਂ ਕੋਈ ਕਨਵੈਂਟ ਸਕੂਲਾਂ 'ਚ ਨਹੀਂ ਪੜ੍ਹਿਆ, ਮੈਂ ਤਾਂ ਇੱਕ ਛੋਟੇ ਜਿਹੇ ਪਿੰਡ 'ਚ ਪੈਦਾ ਹੋਇਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਕੌਂਸਲ ਪ੍ਰਧਾਨ ਬਣਿਆ, ਚੇਅਰਮੈਨ ਪਲਾਨਿੰਗ ਬੋਰਡ ਰਿਹਾ, ਮਿਨਿਸਟਰ ਰਿਹਾ, ਐਮ ਐਲ ਏ ਰਿਹਾ। ਮੈਨੂੰ ਜੋ ਕੁਛ ਵੀ ਬਣਾਇਆ ਪਬਲਿਕ ਨੇ ਬਣਾਇਆ, ਲੋਕਾਂ ਨੇ ਬਣਾਇਆ। ਜੇ ਅੱਜ ਵੀ ਇੱਥੇ ਤੱਕ ਪਹੁੰਚਿਆ ਆ ਤੇ ਮੇਰੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੂੰ ਮੈਂ ਬੱਤੀ ਸਾਲ ਪਹਿਲਾਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਮੈਨੂੰ ਸ਼ਾਮਲ ਕਰਿਆ ਤਾ, ਅੱਜ ਤੱਕ ਉੱਥੇ ਹੀ ਖੜ੍ਹਿਆ, ਆਪਣੇ ਕਰੈਕਟਰ ਨਾਲ ਖੜ੍ਹਿਆ ਗਾ। ਦੂਸਰੇ ਪਾਸੇ ਉਹ ਲੋਕ ਆ ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦੀ ਅਹਿਮੀਅਤ ਹੀ ਖਤਮ ਕਰਤੀ, ਮਤਲਬ ਉਹਦੀਆਂ ਜ਼ਿੰਮੇਵਾਰੀਆਂ ਕਿਆ ਹੁੰਦੀਆਂ। ਇਹ ਕੈਬਨਿਟ ਮਿਨਿਸਟਰ ਤਾਂ ਹੈ, ਇਹ ਐਮ ਪੀ ਤਾਂ ਹੈ, ਬਣੇ ਰਹੇ, ਇਹਨਾਂ ਨੂੰ ਇਹਨਾਂ ਦੀ ਪਰਫਾਰਮੈਂਸ ਪੁੱਛ ਲਿਓ, ਕੋਈ ਜਵਾਬ ਨਹੀਂ ਦੇਣਗੇ। ਇਹ ਐਮ ਪੀ ਬਣ ਕੇ ਘਰ ਬੈਠ ਜਾਂਦੇ ਆ, ਕੋਈ ਲੋਕਾਂ ਦੀ ਸਮੱਸਿਆਵਾਂ ਨਹੀਂ ਸੁਣਦੇ। ਜੇ ਮੇਰੀ ਪਰਫਾਰਮੈਂਸ ਦੇਖਣੀ ਆ, ਤੁਸੀਂ ਮੋਹਾਲੀ ਸ਼ਹਿਰ ਦੇਖ ਲਿਓ ਅੱਜ ਜਾ ਕੇ, ਉੱਥੇ ਦੀਆਂ ਸੜਕਾਂ, ਉੱਥੇ ਦੇ ਸਟੇਡੀਅਮ, ਉੱਥੇ ਦੇ ਏਅਰਪੋਰਟ, ਇੱਕ ਇੱਕ ਚੀਜ਼। ਮੈਂ ਉਸ ਟਾਈਮ ਹਲਕਾ ਇੰਚਾਰਜ ਦਾ, ਮੇਰਾ ਹਲਕਾ ਡੇਰਾਬੱਸੀ ਪਤਾ ਕਰ ਲਿਓ, ਕਿਸੇ ਗਰੀਬ ਨੂੰ ਪੁੱਛ ਲਿਓ, ਜਿੰਨੇ ਗਰੀਬ ਘਰਾਂ 'ਚ ਲੈਟਰਿੰਗਾਂ ਬਣੀਆਂ ਐਨ ਕੇ ਸ਼ਰਮੇ ਨੇ ਬਣਾਈਆਂ। ਮਕਾਨਾਂ ਵਾਸਤੇ ਪੈਸੇ ਡੇਢ ਡੇਢ ਲੱਖ ਰੁਪਈਆ ਮੈਂ ਦਵਾਇਆ। ਹਰ ਗਰੀਬ ਨੂੰ ਪੈਨਸ਼ਨ ਸਮੇਂ ਸਿਰ ਮਿਲਦੀ ਤੀ, ਸ਼ਗਨ ਸਕੀਮ ਸਮੇਂ ਸਿਰ ਮਿਲਦੀ ਤੀ, ਸਾਢੇ ਸੰਤਾਲੀ ਹਜ਼ਾਰ ਨੀਲੇ ਕਾਰਡ ਬਣਾਏ ਤੇ ਹਰੇਕ ਨੂੰ ਆਟਾ ਦਾਲ ਟਾਈਮ 'ਤੇ ਮਿਲਦੀ ਤੀ। ਜਿੰਨੇ ਬੜੇ ਓਵਰ ਬ੍ਰਿਜਾਂ ਆ, ਮਹਾਰਾਣੀ ਪ੍ਰਨੀਤ ਕੌਰ ਤਾਂ ਕੇਂਦਰ 'ਚ ਵਜ਼ੀਰ ਤੀ, ਡੇਰਾਬੱਸੀ ਓਵਰ ਬ੍ਰਿਜ ਨਹੀਂ ਬਣਾ ਸਕੀ ਤੀ, ਮੈਂ ਤੇਰਾਂ ਮਹੀਨੇ 'ਚ ਬਣਾ ਦਿੱਤਾ। ਇਹਨਾਂ ਦੀ ਪਰਫਾਰਮੈਂਸ। ਮੈਂ ਗਿਆ ਸ਼ਤਰਾਣੇ, ਦੇਵੀ ਨਗਰ ਵਾਲਿਆਂ ਨੂੰ ਪੁੱਛੋ, ਜਿਹੜੇ ਹਰ ਸਾਲ ਫਸਲਾਂ ਤਬਾਹ ਹੁੰਦੀਆਂ ਆਪਣੇ ਅੱਖਾਂ ਨਾਲ ਦੇਖਦੇ ਆ, ਫੇਰ ਵਿਚਾਰੇ ਤਿਆਰੀ ਕਰਦੇ ਆ, ਅਗਲੀ ਫਸਲ ਫੇਰ ਤਬਾਹ ਹੋ ਜਾਂਦੀ ਆ, ਕਰਜ਼ਾਈ ਹੋ ਗਏ ਕਿਸਾਨ। ਮੈਂ ਇੱਕ ਦਿਨ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਪੰਜ ਸੌ ਕਰੋੜ ਕੇ ਪ੍ਰੋਜੈਕਟ ਸੈਂਕਸ਼ਨ ਕਰਵਾ ਲਏ ਤੇ ਪੰਜ ਚਾਰ ਸੌ ਕਰੋੜ ਰੁਪਈਆ ਘੱਗਰ ਤੇ ਨਹੀਂ ਲਾ ਸਕਦੇ ਤੇ ਪੰਜਾਬ ਦੇ ਸੀ ਐਮ ਰਹੇ ਆ। ਇਹ ਤਾਂ ਆਪਣੇ ਜਿਹੜੇ ਪੰਜ ਕਰੋੜ ਰੁਪਈਆ ਫੰਡ ਮਿਲਦਾ ਉਹ ਪਤਾ ਨਹੀਂ ਕਿੱਥੇ ਜਾਂਦਾ, ਉਹ ਨਹੀਂ ਕਿਸੇ ਨੂੰ ਦੇ ਸਕੇ, ਕਿਸੇ ਗਰੀਬ ਦੀ ਮਦਦ ਕਰ ਸਕੇ। ਸੋ ਮੁਕਾਬਲਾ ਪਰਫਾਰਮੈਂਸ ਦਾ ਆ, ਮੁਕਾਬਲਾ ਕਰੈਕਟਰ ਦਾ ਆ। ਇੱਕ ਪਾਸੇ ਤੁਸੀਂ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਦੇਖੋ, ਚਾਰ ਵਾਰੀ ਐਮਪੀ ਰਹੇ ਕਾਂਗਰਸ ਦੇ, ਅੱਜ ਵੀ ਕਾਂਗਰਸ ਦੇ ਐਮਪੀ ਆ, ਵੋਟਾਂ ਬੀਜੇਪੀ ਤੋਂ ਮੰਗ ਰਹੇ ਆ। ਮੈਂ ਅੱਜ ਵੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਹਾਡੀ ਤਾਂ ਸਿੱਧੀ ਹੋਮ ਮਿਨਿਸਟਰ ਸਾਹਿਬ ਨਾਲ ਹੈ, ਤੁਸੀਂ ਫੋਨ ਕਰਦੇ ਆ ਚਾਰ ਮਿੰਟਾਂ 'ਚ ਸੈਂਟਰਲ ਫੋਰਸਿਸਾਂ ਆ ਜਾਂਦੀਆਂ। ਸੋ ਜਿਹੜੇ ਨੌਜਵਾਨ ਵੀਰ ਬੱਚੇ ਇਹਨਾਂ ਨੇ ਅਰੈਸਟ ਕਰੇ ਆ, ਸਾਡੇ ਕਿਸਾਨ ਵੀਰ ਧਰਨੇ 'ਤੇ ਬੈਠੇ ਆ ਧੁੱਪਾਂ ਦੇ ਅੰਦਰ, ਕਿਰਪਾ ਕਰਕੇ ਉਹਨਾਂ ਦੇ ਉਹਨਾਂ ਨੇ ਕੋਈ ਉਹਨਾਂ 'ਤੇ ਐਨ ਐਸ ਏ ਵਾਲਾ ਕਾਨੂੰਨ ਥੋੜ੍ਹੀ ਆ ਕੋਈ। ਉਹ ਜਿਹੜੇ ਨੌਜਵਾਨ ਵੀਰ ਇਹਨਾਂ ਨੇ ਅਰੈਸਟ ਕਰੇ ਆ, ਅੱਜ ਬਾਰਾਂ ਵਜੇ ਰੇਲਾਂ ਰੋਕੀਆਂ ਜਾਣੀਆਂ ਕਿਸਾਨਾਂ ਨੇ, ਵੀ ਤੁਸੀਂ ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰ ਦਿਓ, ਉਹਨਾਂ ਬੱਚਿਆਂ ਨੂੰ ਤਾਂ ਛੱਡ ਦਿਓ ਤਾਂ ਕਿ ਇਹਦੇ।
ਸਰ, ਕਿਹੜੇ ਏਜੰਡੇ ਦੇ ਏਜੰਡਾ ਕੀ ਹੋਊਗਾ ਤੁਹਾਡਾ ਜਿਹੜਾ ਮੈਂਬਰ ਪਾਰਲੀਮੈਂਟ ਦਾ ਨੌ ਨੌ ਕੰਸਟੀਚੁਐਂਸੀ?
ਇਹ ਪਰਫਾਰਮੈਂਸ ਦੇ ਨਾਲ ਨਾਲ ਏਜੰਡੇ ਦੀ ਗੱਲ ਕਰੀਏ ਜੀ।
ਦੇਖੋ, ਏਜੰਡਾ ਸਭ ਤੋਂ ਪਹਿਲਾਂ ਖੇਤਰੀ ਪਾਰਟੀ ਪੰਜਾਬੀਆਂ ਦੀ ਸ਼੍ਰੋਮਣੀ ਅਕਾਲੀ ਦਲ ਆ। ਸਾਡਾ ਏਜੰਡਾ ਪੰਜਾਬ ਆ, ਪੰਜਾਬ ਦੇ ਹੱਕਾਂ ਦੀ ਰਾਖੀ ਕਰਨਾ ਸਾਡਾ ਫਰਜ਼ ਆ, ਕਿਸਾਨੀ ਏਜੰਡਾ ਆ। ਅੱਜ ਤੁਸੀਂ ਦੇਖੋ ਵੀ ਐਮ ਐਸ ਪੀ ਦਾ ਜਿਹੜਾ ਪੰਜਾਬ 'ਚ ਮਿਲੀ ਸੀਗੀ ਜੁਆਇੰਟ ਪੰਜਾਬ ਨੂੰ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ ਆ। ਅਸੀਂ ਡਟ ਕੇ ਐਮ ਐਸ ਪੀ ਦੀ ਗਰੰਟੀ ਦੀ ਲੜਾਈ ਹਰ ਹੱਦ ਹੱਦ ਤੱਕ ਜਾ ਕੇ ਲੜਾਂਗੇ। ਬੰਦੀ ਸਿੰਘਾਂ ਦਾ ਮਸਲਾ ਆ, ਹੁਣ ਜਿਨ੍ਹਾਂ ਨੇ ਤੀਹ ਤੀਹ ਸਾਲ ਸਜ਼ਾਵਾਂ ਪੂਰੀਆਂ ਕਰ ਲਈਆਂ, ਪਝੱਤਰ ਪਝੱਤਰ ਅੱਸੀ ਅੱਸੀ ਸਾਲ ਦੀ ਸਜ਼ਾਵਾਂ ਉਮਰ ਹੋ ਗਈ ਉਹਨਾਂ ਦੀ, ਉਹ ਵਿਚਾਰੇ ਜੇਲ੍ਹਾਂ 'ਚ ਬੈਠੇ ਆ, ਕੋਈ ਦਿੱਲੀ ਵਾਲੇ ਕੇਜਰੀਵਾਲ ਨੇ ਰੋਕੇ ਪਏ ਆ, ਕੋਈ ਕੇਂਦਰ ਦੇ ਕਰਕੇ ਆ, ਉਹਨਾਂ ਦਾ ਮਸਲਾ ਅਸੀਂ ਟੇਕ ਓਵਰ ਕਰਨਾ। ਪੰਜਾਬ ਦੇ ਹੱਕਾਂ ਦੇ ਉੱਤੇ ਕਿੱਡੇ ਡਾਕੇ ਪੈ ਰਹੇ ਆ। ਭਾਖੜਾ ਨੰਗਲ ਜਿਹੜਾ ਡੈਮ ਸੀਗਾ, ਉਹਦੇ 'ਚ ਸਾਡਾ ਮੈਂਬਰ ਹੁੰਦਾ ਤਾਂ ਕੱਢ ਕੇ ਬਾਹਰ ਰੱਖ ਦਿਆ। ਫਿਰ ਜਿਹੜੀ ਬਾਹਰਲੀਆਂ ਸਟੇਟਾਂ 'ਚ ਜਿਹੜੇ ਸਾਡੇ ਧਾਰਮਿਕ ਸਥਾਨ ਆ, ਉਹਨਾਂ 'ਚ ਦਖਲਅੰਦਾਜ਼ੀ ਹੋ ਰਹੀ ਆ। ਪੰਜਾਬ ਨੂੰ ਮਿਊਨਿਸਪੈਲਿਟੀ ਬਣਾ ਕੇ ਰੱਖਦੇ ਆ, ਟੋਟਲ ਰਾਈਟਸ ਜਿਹੜੇ ਆ ਕੇਂਦਰ ਆਪਣੇ ਪਾਸ ਰੱਖੀ ਬੈਠਾ ਹੈਗਾ, ਫੈਡਰਲ ਢਾਂਚੇ ਨੂੰ ਤਬਾਹ ਕਰ ਰਹੇ ਆ। ਸੋ ਸਾਡੀ ਪਾਰਟੀ ਨੇ ਪੰਜਾਬ ਦਾ ਬੇਸਿਕ ਇਨਫਰਾਸਟਰਕਚਰ, ਸੜਕ ਸੜਕਾਂ ਦੇਖ ਲਿਓ, ਏਅਰਪੋਰਟ, ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ, ਸਭ ਤੋਂ ਵੱਧ ਕੰਮ ਸਾਡੀ ਸਰਕਾਰ ਨੇ ਕਰਿਆ। ਸੋ ਇਹ ਪੰਜ ਸਾਲ ਕਾਂਗਰਸ ਨੇ ਤਬਾਹ ਕਰ ਦਿਆ ਪੰਜਾਬ ਨੂੰ, ਢਾਈ ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ, ਪੰਜਾਬੀਆਂ ਨੂੰ ਹੱਕ ਮਿਲੇ। ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਯੂਪੀ ਬਿਹਾਰ 'ਚ ਭੱਜ ਰਹੀ ਹੈ, ਘਰ ਦੇ ਘਰ ਸਾਡੇ ਖਾਲੀ ਹੋ ਗਏ, ਬੱਚੇ ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਲੰਡਨ ਜਾ ਰਿਹਾ, ਕੋਈ ਵਿਚਾਰਾ ਦੁਬਈ ਜਾ ਕੇ ਟੈਕਸੀਆਂ ਵੀ ਚਲਾ ਰਹੇ ਆ ਬਹੁਤ। ਸੋ ਪੰਜਾਬ ਦੇ ਘਰ ਦੇ ਘਰ ਖਾਲੀ ਹੋ ਗਏ। ਇਸ ਸਰਕਾਰ ਕੋਈ ਕੋਈ ਏਜੰਡਾ ਹੀ ਨਹੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ।
ਸਰ, ਕੋਈ ਕੋਈ ਵੀ ਇਲੈਕਸ਼ਨ ਹੁੰਦੀ ਹੈ ਸਰ, ਉਸ ਦੇ ਭ੍ਰਸ਼ਟਾਚਾਰ ਦਾ ਜਿਹੜਾ ਮੁੱਦਾ ਹੈ ਹਮੇਸ਼ਾ ਜਿਹੜਾ ਤੂਲ ਫੜਦਾ ਹੈਗਾ।
ਅਸੀਂ
ਕਿਸ ਤਰ੍ਹਾਂ ਦੇਖਦੇ ਹੋ ਕਿ ਭ੍ਰਸ਼ਟਾਚਾਰ ਹਾਲੇ ਵੀ ਦੇਖ ਰਹੇ ਹੋ ਕਿ?
ਭਾਜੀ ਮੈਂ ਦੱਸਾਂ, ਮੈਂ ਸਰਪੰਚੀ ਤੋਂ ਇੱਥੇ ਤੱਕ ਚੱਲਿਆ, ਮੈਂ ਲੜਾਈ ਇਹ ਲੜਦਾ ਹਾਂ ਹਰ ਵਾਰੀ ਵੀ ਮੈਨੂੰ ਮੰਦਰ 'ਚ ਚੜ੍ਹਾ ਲਿਓ, ਗੁਰਦੁਆਰੇ 'ਚ ਚੜ੍ਹਾ ਲਿਓ, ਜਿੱਥੇ ਮੈਂ ਜਿਹੜੀ ਸੀਟ 'ਤੇ ਰਿਹਾ ਉਹ ਸੀਟ 'ਤੇ ਪਤਾ ਕਰ ਲਿਓ। ਮੇਰੇ ਟਾਈਮ 'ਤੇ ਤਹਿਸੀਲਾਂ ਥਾਣਿਆਂ 'ਚ ਹੋਰਡਿੰਗ ਲੱਗੇ ਹੋਏ ਸੀਗੇ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਕਾਲ ਕਰੋ। ਅੱਜ ਹਾਲਾਤ ਦੇਖੋ ਤੁਸੀਂ, ਜਿਹੜੇ ਕਹਿ ਰਹੇ ਤੇ ਭ੍ਰਸ਼ਟਾਚਾਰ ਖਤਮ ਹੋਊਗਾ, ਇੱਕ ਲੱਖ ਰੁਪਈਆ ਰਜਿਸਟਰੀ ਦਾ ਹੁੰਦਾ ਹੈਗਾ। ਸੀ ਐਮ ਆ ਨਾ ਜੀ, ਸੀ ਐਮ ਦਾ ਸਭ ਦਾ ਨਾ ਜਿਹੜਾ ਉਹ ਕਾਨੂੰਨ ਹੁੰਦਾ ਹੈਗਾ। ਭੰਖਰਵਰ ਪਿੰਡ 'ਚ ਸੀ ਐਮ ਸਾਹਿਬ ਆਏ, ਭਗਵੰਤ ਮਾਨ ਜੀ, ਉੱਥੇ ਅਨਾਉਂਸ ਕਰਕੇ ਗਏ ਵੀ ਅੱਜ ਤੋਂ ਬਾਅਦ ਐਨ ਓ ਸੀ ਬੰਦ, ਤੁਸੀਂ ਆਪਣੀਆਂ ਰਜਿਸਟਰੀਆਂ ਕਰਵਾ ਦਿਓ। ਉਹ ਐਨ ਓ ਸੀਆਂ ਹੋਈਆਂ, ਆਰਡਰ ਹੋਏ, ਲੋਕਾਂ ਨੂੰ ਮੂਰਖ ਬਣਾ ਕੇ ਚਲੇ ਗਏ। ਤੇ ਇਹ ਤਾਂ ਬਹੁਤ ਬੜੀ ਗੱਲ ਆ, ਮੁਬਾਰਕਪੁਰ ਇੱਕ ਬ੍ਰਿਜ ਆ, ਉਹਦੇ ਥੱਲੇ ਨਾ ਖੱਡੇ ਪਏ ਹੋਏ ਤੇ ਸੀ ਐਮ ਸਾਹਿਬ ਦੀ ਸਟੇਟਮੈਂਟ ਦੇਖੋ ਵੀ ਮੈਂ ਨਾ ਜੀ ਇਹ ਖੱਡੇ ਕੱਲ੍ਹ ਨੂੰ ਭਰਵਾ ਦੂੰਗਾ। ਅੱਜ ਤੱਕ ਭਾਜੀ ਉਹ ਖੱਡੇ ਨਹੀਂ ਭਰੇ, ਲੋਕ ਉੱਥੇ ਰੋਜ਼ ਐਕਸੀਡੈਂਟ ਹੋ ਕੇ ਮਰਦਾ ਹੈਗਾ। ਬਰਵਾਲਾ ਰੋਡ ਦੀ ਸੀ ਐਮ ਸਾਹਿਬ ਅਨਾਉਂਸਮੈਂਟ ਕਰਕੇ ਗਏ, ਕੇਂਦਰ ਆਪਣੇ ਪਾਸ ਰੱਖੀ ਬੈਠਾ ਹੈਗਾ, ਫੈਡਰਲ ਢਾਂਚੇ ਨੂੰ ਤਬਾਹ ਕਰ ਰਹੇ ਆ। ਸੋ ਸਾਡੀ ਪਾਰਟੀ ਨੇ ਪੰਜਾਬ ਦਾ ਬੇਸਿਕ ਇਨਫਰਾਸਟ੍ਰਕਚਰ, ਸੜਕ ਸੜਕਾਂ ਦੇਖ ਲਿਓ, ਏਅਰਪੋਰਟ, ਬਿਜਲੀ, ਪਾਣੀ, ਹੈਲਥ, ਐਜੂਕੇਸ਼ਨ, ਸਭ ਤੋਂ ਵੱਧ ਕੰਮ ਸਾਡੀ ਸਰਕਾਰ ਨੇ ਕਰਿਆ। ਸੋ ਇਹ ਪੰਜ ਸਾਲ ਕਾਂਗਰਸ ਨੇ ਤਬਾਹ ਕਰ ਦਿਆ ਪੰਜਾਬ ਨੂੰ, ਢਾਈ ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ, ਪੰਜਾਬੀਆਂ ਨੂੰ ਹੱਕ ਮਿਲੇ। ਅੱਜ ਤੁਸੀਂ ਦੇਖੋ ਪੰਜਾਬ ਦੀ ਇੰਡਸਟਰੀ ਯੂਪੀ ਬਿਹਾਰ 'ਚ ਭੱਜ ਰਹੀ ਹੈ, ਘਰ ਦੇ ਘਰ ਸਾਡੇ ਖਾਲੀ ਹੋ ਗਏ, ਬੱਚੇ ਕੋਈ ਕੈਨੇਡਾ ਜਾ ਰਿਹਾ, ਕੋਈ ਅਮਰੀਕਾ ਜਾ ਰਿਹਾ, ਕੋਈ ਲੰਡਨ ਜਾ ਰਿਹਾ, ਕੋਈ ਵਿਚਾਰਾ ਦੁਬਈ ਜਾ ਕੇ ਟੈਕਸੀਆਂ ਵੀ ਚਲਾ ਰਹੇ ਆ ਬਹੁਤ। ਸੋ ਪੰਜਾਬ ਦੇ ਘਰ ਦੇ ਘਰ ਖਾਲੀ ਹੋ ਗਏ। ਇਸ ਸਰਕਾਰ ਕੋਈ ਕੋਈ ਏਜੰਡਾ ਹੀ ਨਹੀਂ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ।
ਸਰ, ਕੋਈ ਕੋਈ ਵੀ ਇਲੈਕਸ਼ਨ ਹੁੰਦੀ ਹੈ ਸਰ, ਉਹਦੇ ਤੇ ਭ੍ਰਸ਼ਟਾਚਾਰ ਦਾ ਜਿਹੜਾ ਮੁੱਦਾ ਹੈ ਹਮੇਸ਼ਾ ਜਿਹੜਾ ਤੂਲ ਫੜਦਾ ਹੈਗਾ।
ਅਸੀਂ
ਕਿਸ ਤਰ੍ਹਾਂ ਦੇਖਦੇ ਹੋ ਕਿ ਭ੍ਰਸ਼ਟਾਚਾਰ ਹਾਲੇ ਵੀ ਦੇਖ ਰਹੇ ਹੋ ਕਿ
ਭਾਜੀ ਮੈਂ ਦੱਸਾਂ, ਮੈਂ ਸਰਪੰਚੀ ਤੋਂ ਇੱਥੇ ਤੱਕ ਚੱਲਿਆ, ਮੈਂ ਲੜਾਈ ਇਹ ਲੜਦਾ ਹਾਂ ਹਰ ਵਾਰੀ ਵੀ ਮੈਨੂੰ ਮੰਦਰ 'ਚ ਚੜ੍ਹਾ ਲਿਓ, ਗੁਰਦੁਆਰੇ 'ਚ ਚੜ੍ਹਾ ਲਿਓ, ਜਿੱਥੇ ਮੈਂ ਜਿਹੜੀ ਸੀਟ 'ਤੇ ਰਿਹਾ ਉਹ ਸੀਟ 'ਤੇ ਪਤਾ ਕਰ ਲਿਓ। ਮੇਰੇ ਟਾਈਮ 'ਤੇ ਤਹਿਸੀਲਾਂ ਥਾਣਿਆਂ 'ਚ ਹੋਰਡਿੰਗ ਲੱਗੇ ਹੋਏ ਸੀਗੇ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਕਾਲ ਕਰੋ। ਅੱਜ ਹਾਲਾਤ ਦੇਖੋ ਤੁਸੀਂ, ਜਿਹੜੇ ਕਹਿ ਰਹੇ ਤੇ ਭ੍ਰਸ਼ਟਾਚਾਰ ਖਤਮ ਹੋਊਗਾ, ਇੱਕ ਲੱਖ ਰੁਪਈਆ ਰਜਿਸਟਰੀ ਦਾ ਹੁੰਦਾ ਹੈਗਾ। ਸੀ ਐਮ ਆ ਨਾ ਜੀ, ਸੀ ਐਮ ਦਾ ਸਭ ਦਾ ਨਾ ਜਿਹੜਾ ਉਹ ਕਾਨੂੰਨ ਹੁੰਦਾ ਹੈਗਾ। ਭੰਖਰਪੁਰ ਪਿੰਡ 'ਚ ਸੀ ਐਮ ਸਾਹਿਬ ਆਏ, ਭਗਵੰਤ ਮਾਨ ਜੀ, ਉੱਥੇ ਅਨਾਉਂਸ ਕਰਕੇ ਗਏ ਵੀ ਅੱਜ ਤੋਂ ਬਾਅਦ ਐਨ ਓ ਸੀ ਬੰਦ, ਤੁਸੀਂ ਆਪਣੀਆਂ ਰਜਿਸਟਰੀਆਂ ਕਰਵਾ ਦਿਓ। ਉਹ ਐਨ ਓ ਸੀਆਂ ਹੋਈਆਂ, ਆਰਡਰ ਹੋਏ, ਲੋਕਾਂ ਨੂੰ ਮੂਰਖ ਬਣਾ ਕੇ ਚਲੇ ਗਏ। ਤੇ ਇਹ ਤਾਂ ਬਹੁਤ ਬੜੀ ਗੱਲ ਆ, ਮੁਬਾਰਕਪੁਰ ਇੱਕ ਬ੍ਰਿਜ ਆ, ਉਹਦੇ ਥੱਲੇ ਨਾ ਖੱਡੇ ਪਏ ਹੋਏ ਤੇ ਸੀ ਐਮ ਸਾਹਿਬ ਦੀ ਸਟੇਟਮੈਂਟ ਦੇਖੋ ਵੀ ਮੈਂ ਨਾ ਜੀ ਇਹ ਖੱਡੇ ਕੱਲ੍ਹ ਨੂੰ ਭਰਵਾ ਦੂੰਗਾ। ਅੱਜ ਤੱਕ ਭਾਜੀ ਉਹ ਖੱਡੇ ਨਹੀਂ ਭਰੇ, ਲੋਕ ਉੱਥੇ ਰੋਜ਼ ਐਕਸੀਡੈਂਟ ਹੋ ਕੇ ਮਰਦਾ ਹੈਗਾ। ਬਰਵਾਲਾ ਰੋਡ ਦੀ ਸੀ ਐਮ ਸਾਹਿਬ ਅਨਾਉਂਸਮੈਂਟ ਕਰਕੇ ਗਏ, ਪੰਜ ਬੰਦਿਆਂ ਕੇ ਉੱਥੇ ਹੋਲੇ, ਤੁਸੀਂ ਦੇਖ ਲਿਓ ਵੀ ਟਰਾਲੀਆਂ ਦੀ ਟਰਾਲੀਆਂ ਐ ਉਲਟ ਜਾਂਦੀਆਂ, ਦਸ ਦਸ ਫੁੱਟ ਡੂੰਘੇ ਖੱਡੇ ਪਏ ਹੋਏ ਆ, ਉਹ ਤੱਕ ਨਹੀਂ ਭਰ ਸਕੇ। ਇਹਦਾ ਸੀ ਐਮ ਭਗਵੰਤ ਮਾਨ ਦੀ ਪਰਫਾਰਮੈਂਸ ਆ। ਫਿਰ ਤੁਸੀਂ ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਚੜ੍ਹ ਗਿਆ ਪੰਜਾਬ 'ਤੇ, ਸਾਢੇ ਸੱਤ ਸੌ ਕਰੋੜ ਰੁਪਈਆ ਕੱਲਾ ਪਬਲਿਸਿਟੀ 'ਤੇ ਖਰਚ ਕਰ ਰਹੇ ਹਾਂ। ਮੈਂ ਤੁਹਾਨੂੰ ਹੋਰ ਕਹਾਣੀ ਸੁਣਾਵਾਂ, ਪੱਚੀ ਪਰਸੈਂਟ ਮੁਲਾਜ਼ਮਾਂ ਦੀ ਸੈਲਰੀਆਂ ਅੱਜ ਸਤਾਰਾਂ ਤਰੀਕ ਹੋ ਗਈ, ਅੱਜ ਤੱਕ ਨਹੀਂ ਦੇਈ ਗਈਆਂ। ਅੱਜ ਜੁਲਾਈ 'ਚ ਤੁਸੀਂ ਦੇਖ ਲਿਓ ਅੱਧੇ ਮੁਲਾਜ਼ਮਾਂ ਦੀਆਂ ਤਨਖਾਹਾਂ ਪੰਦਰਾਂ ਦਿਨ ਇਸ ਸਰਕਾਰ ਨੇ ਰੋਕਣੀਆਂ ਹੈਗੀਆਂ। ਮਤਲਬ ਪੰਜਾਬ ਨੂੰ ਦਿਵਾਲੀਆ ਬਣਾ ਦਿਆ ਇਹਨਾਂ ਨੇ। ਸੋ ਅਸੀਂ ਪੰਜਾਬ ਦੇ ਹੱਕਾਂ ਦੀ ਲੜਾਈ ਲੜਾਂਗੇ, ਪੰਜਾਬ ਦਾ ਇਨਫਰਾਸਟ੍ਰਕਚਰ ਕ੍ਰੀਏਟ ਕਰਾਂਗੇ, ਪੰਜਾਬ ਦੇ ਨੌਜਵਾਨ ਨੂੰ ਰੁਜ਼ਗਾਰ ਦੇਵਾਂਗੇ। ਜਿਹੜੇ ਮੇਰੇ ਹਲਕੇ ਦੇ ਮਸਲੇ ਆ, ਚਾਹੇ ਉਹ ਐਸ ਵਾਈ ਐਲ ਦਾ ਮੁੱਦਾ ਹੈ, ਚਾਹੇ ਆ ਘੱਗਰ ਵਾਲਾ ਜਿਹੜਾ ਪਾਣੀ ਵੜਦਾ ਹੈਗਾ। ਹੁਣ ਘੱਗਰ ਦੇਖੋ ਤੁਸੀਂ, ਬਾਦਲ ਸਾਹਿਬ ਨੇ ਚੰਡੀਗੜ੍ਹ ਨਾਲ ਵੀ ਮੀਟਿੰਗਾਂ ਕਰੀਆਂ, ਪੰਚਕੂਲੇ ਨਾਲ ਵੀ ਮੀਟਿੰਗਾਂ ਕਰੀਆਂ, ਸਾਰੇ ਸ਼ਹਿਰਾਂ 'ਚ ਸੀਵਰੇਜ ਪਾਇਆ, ਟਰੀਟਮੈਂਟ ਪਲਾਂਟ ਲਾਏ ਵੀ ਟਰੀਟਡ ਪਾਣੀ ਜਾਏ। ਅੱਜ ਸਾਰਾ ਪੋਲਿਊਟਡ ਵਾਟਰ ਘੱਗਰ ਦੇ ਅੰਦਰ ਗਿਰ ਰਿਹਾ। ਤੁਸੀਂ ਘੱਗਰ ਜਾ ਕੇ ਦੇਖੋ, ਪਾਣੀ ਨਾ ਬਲੈਕ ਹੋਇਆ ਪਿਆ, ਕਾਲਾ। ਇਹ ਕੈਂਸਰ ਕ੍ਰੀਏਟ ਕਰ ਰਿਹਾ, ਇਨਵਾਇਰਮੈਂਟ ਨੂੰ ਬਹੁਤ ਵੱਡਾ ਥ੍ਰੈਟ ਆ। ਸੋ ਸਾਰੇ ਸ਼ਹਿਰਾਂ 'ਚ ਜਿਹੜੇ ਆਬਾਦੀਆਂ ਵੱਧ ਗਈਆਂ, ਟਰੀਟਮੈਂਟ ਪਲਾਂਟ ਲੱਗਣ, ਟਰੀਟਡ ਵਾਟਰ ਘੱਗਰ 'ਚ ਗਿਰੇ, ਬਿਮਾਰੀਆਂ ਤੋਂ ਬਚਾਅ ਹੋਏ, ਸਾਡਾ ਜਿਹੜਾ ਜ਼ਮੀਨ ਹੇਠਲਾ ਪਾਣੀ ਆ ਪੋਲਿਊਟਡ ਹੋ ਰਿਹਾ, ਉਸ ਤੋਂ ਬਚਾਅ ਹੋਏ। ਉਸ ਵਾਸਤੇ ਆਪਾਂ ਲੜਾਈ ਲੜਾਂਗੇ, ਡਟ ਕੇ ਕੰਮ ਕਰਾਂਗੇ। ਘੱਗਰ ਦੀ ਚੈਨਲਾਈਜੇਸ਼ਨ ਦਾ ਕੰਮ ਹੈਗਾ, ਹੈਲਥ ਦੀ ਬਹੁਤ ਵੱਡੀ ਪ੍ਰੋਬਲਮ ਆ, ਐਜੂਕੇਸ਼ਨ ਦੀ ਆ। ਹੁਣ ਬੀਬਾ ਹਰਸਿਮਰਤ ਕੌਰ ਬਾਦਲ ਜੀ ਕੇਂਦਰ 'ਚ ਵਜ਼ੀਰ ਰਹੇ ਆ, ਬਠਿੰਡੇ 'ਚ ਕਿੱਡਾ ਵੱਡਾ ਏਮਸ ਲੈ ਕੇ ਆਏ ਆ। ਮਹਾਰਾਣੀ ਪ੍ਰਨੀਤ ਕੌਰ ਇੱਕ ਬੈਂਚਮਾਰਕ ਤਾਂ ਦੱਸ ਦੇਣ ਨਾ ਜੀ। ਮੈਂ ਲੜਾਈ ਲੜੂੰਗਾ ਵੀ ਹੈਲਥ ਦਾ ਕੰਮ ਮੇਰੇ ਹਲਕੇ 'ਚ ਕੋਈ ਵੱਡਾ ਆਏ ਤਾਂ ਕਿ ਜਿਹੜਾ ਗਰੀਬ ਨੂੰ ਇਲਾਜ ਮਿਲ ਸਕੇ, ਇਨਸਾਫ ਮਿਲ ਸਕੇ। ਸੋ ਆਪਾਂ ਪੰਜਾਬੀਆਂ ਦੀ ਲੜਾਈ ਡਟ ਕੇ ਲੜਾਂਗੇ, ਪਰਫਾਰਮੈਂਸ ਦੇ ਆਧਾਰ 'ਤੇ ਲੋਕਾਂ 'ਚ।
ਸ਼ਰਮਾ ਜੀ, ਤੁਸੀਂ ਅਲੱਗ ਅਲੱਗ
ਮੈਂ ਤੁਹਾਨੂੰ ਦੱਸਾਂ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਬੀਜੇਪੀ ਨਾਲ ਸਾਡਾ ਜਦੋਂ ਸਮਝੌਤਾ ਹੋਇਆ, ਬੀਜੇਪੀ ਕੋਲ ਕੋਈ ਵੋਟਾਂ ਨਹੀਂ ਸੀ ਦੇਸ਼ 'ਚ, ਤਾਂ ਇੱਕ ਸਿੰਗਲ ਇੱਕ ਐਮਪੀ ਦਾ ਉਹਨਾਂ ਦਾ। ਉਸ ਟਾਈਮ ਪੰਜਾਬ 'ਚ ਕੁੜੱਤਣ ਪੈਦਾ ਕਰ ਦਿੱਤੀ ਕਾਂਗਰਸ ਨੇ। ਆਹ ਜੂਨ ਦਾ ਮਹੀਨਾ ਆ ਰਿਹਾ, ਆਹ ਜੂਨ ਦੇ ਪਹਿਲੀ ਤੋਂ ਲੈ ਕੇ ਪੰਜ ਛੇ ਜੂਨ ਤੱਕ ਸ੍ਰੀ ਅਕਾਲ ਤਖਤ ਸਾਹਿਬ 'ਤੇ ਅਟੈਕ ਹੋਇਆ ਤਾ, ਚੁਰਾਸੀ 'ਚ ਦਿੱਲੀ 'ਚ ਕਤਲੇਆਮ ਹੋਇਆ। ਪੰਜਾਬ ਦੇ ਅੰਦਰ ਕਾਂਗਰਸ ਨੇ ਹਿੰਦੂ ਸਿੱਖ ਭਾਈਚਾਰਕ ਸਾਂਝ ਖਤਮ ਕਰਨ ਦੀ ਬਹੁਤ ਕੋਸ਼ਿਸ਼ ਕਰੀ। ਬਾਦਲ ਸਾਹਿਬ ਨੇ ਉਹ ਕੁੜੱਤਣ ਖਤਮ ਕਰਨ ਵਾਸਤੇ ਬੀਜੇਪੀ ਦੇ ਨਾਲ ਉਸ ਟਾਈਮ ਸਮਝੌਤਾ ਹੋਇਆ ਤਾਂ ਵੀ ਹਿੰਦੂ, ਸਿੱਖ, ਈਸਾਈ, ਮੁਸਲਮਾਨ ਸਾਰਿਆਂ ਨੂੰ ਇਕੱਠੇ ਲੈ ਕੇ ਬਾਦਲ ਸਾਹਿਬ ਨੇ ਸਰਕਾਰ ਚਲਾਈ ਤੀ। ਔਰ ਸਾਨੂੰ ਉਮੀਦ ਤੀ, ਬਹੁਤ ਸਾਰੀਆਂ ਅਚੀਵਮੈਂਟਾਂ ਵੀ ਅਸੀਂ ਕਰੀਆਂ। ਵਾਜਪੇਈ ਜੀ ਬੜੇ ਰਿਸਪੈਕਟ ਕਰਦੇ ਤੇ ਬਾਦਲ ਸਾਹਿਬ ਦੀ, ਇਹ ਸਰਕਾਰ ਤੋਂ ਵੀ ਅਸੀਂ ਕੰਮ ਕਰਵਾਏ। ਪਰ ਜਦੋਂ ਪੰਜਾਬ ਦੇ ਸਿੱਧੇ ਹੀ ਹੱਕ ਖੋਹਣ ਲੱਗ ਗਏ, ਕਿਸਾਨ ਵਿਚਾਰੇ ਬੈਠੇ ਆ ਬਾਰਡਰਾਂ 'ਤੇ, ਹਰਿਆਣੇ ਤੋਂ ਆ ਕੇ ਉੱਥੇ ਬਾਰਡਰ ਦੀ ਤਰ੍ਹਾਂ ਗੋਲੀਬਾਰੀ ਹੁੰਦੀ ਆ, ਬੱਚਾ ਮਰ ਜਾਂਦਾ ਹੈਗਾ। ਆਮ ਆਦਮੀ ਪਾਰਟੀ ਦਾ ਜਿਹੜਾ ਭਗਵੰਤ ਮਾਨ ਆ, ਉਹ ਅਮਿਤ ਸ਼ਾਹ ਦੇ ਜਾ ਕੇ ਗੋਡੇ ਫੜ ਲੈਂਦਾ, ਮਤਲਬ ਉਹਦੀਆਂ ਮਿੰਨਤਾਂ ਕਰਦਾ ਹੈਗਾ। ਇਹ ਤਾਂ ਹਾਲਾਤ ਹੋਏ ਪਏ ਆ ਭਾਜੀ, ਕੌਣ ਲੜੂਗਾ ਪੰਜਾਬ ਦੇ ਹੱਕਾਂ ਦੀ ਲੜਾਈ?
ਤਾਂ ਪਾਰਟੀਆਂ ਦੇ ਫੇਰ ਬਦਲ ਬੜਾ ਆ ਰਿਹਾ, ਕੋਈ ਸਵਿਚ ਕਰ ਰਹੀ ਜਾ ਰਹੀਆਂ ਪਾਰਟੀਆਂ, ਇਸ ਨਾਲ ਲੱਗਦਾ ਹੈਗਾ ਕਿ ਪਾਰਟੀ ਦਾ ਦੇ ਵਿੱਚ ਪ੍ਰਭਾਵ ਪੈਂਦਾ ਹੈਗਾ, ਵੋਟਰ ਕਨਫਿਊਜ਼ ਨੇ ਇਸ ਚੀਜ਼ ਦੇ ਨਾਲ।
ਭਾਜੀ ਫੇਰ ਬਦਲ ਨਹੀਂ, ਫੇਰ ਫੇਰ ਬਦਲ ਨਹੀਂ ਭਾਜੀ, ਕਰੈਕਟਰ ਹੀ ਖਤਮ ਹੋ ਗਿਆ ਜੀ। ਹੁਣ ਮੈਂ ਬੱਤੀ ਸਾਲ ਪਹਿਲਾਂ ਸ਼ਾਮਲ ਹੋਇਆ ਤਾਂ ਮੈਂ ਕੋਈ ਕਨਵੈਂਟ ਸਕੂਲਾਂ 'ਚ ਥੋੜ੍ਹੀ ਪੜ੍ਹਿਆ। ਮੇਰੇ ਪਰਿਵਾਰ ਨੇ, ਮੇਰੇ ਮਾਂ-ਬਾਪ ਨੇ ਮੈਨੂੰ ਸੰਸਕਾਰ ਦਏ ਵੀ ਜਿੱਥੇ ਖੜੋ ਇੱਕ ਜਗ੍ਹਾ ਖੜੋ, ਡਟ ਕੇ ਖੜੋ, ਚੰਗੇ ਮਾੜੇ ਦਿਨ ਆਉਂਦੇ ਜਾਂਦੇ ਰਹਿੰਦੇ ਆ। ਹੁਣ ਕਾਂਗਰਸ ਦਾ ਦਿਵਾਲੀਆਪਣ ਨਿਕਲ ਗਿਆ, ਉਹਨਾਂ ਕੋਲ ਕੋਈ ਕੈਂਡੀਡੇਟ ਨਹੀਂ, ਦੂਸਰੀ ਪਾਰਟੀਆਂ ਤੋਂ ਲੈ ਕੇ ਲੈ ਰਹੇ। ਇੱਥੇ ਦੇਖੋ ਤੁਸੀਂ, ਧਰਮਵੀਰ ਗਾਂਧੀ ਜੀ ਆ, ਆਮ ਆਦਮੀ ਪਾਰਟੀ ਨੇ ਉਹਨੂੰ ਟਿਕਟ ਦੇਈ, ਐਮਪੀ ਬਣਾਇਆ। ਅਗਲੀ ਵਾਰ ਟਿਕਟ ਨਹੀਂ ਦੇਈ, ਆਜ਼ਾਦ ਖੜ ਗਿਆ। ਹੁਣ ਆਜ਼ਾਦ ਤੋਂ ਜਾ ਕੇ ਕਾਂਗਰਸ 'ਚ ਵੜ ਗਿਆ।
ਬਟ ਉਹਨਾਂ ਦਾ ਵਿਰੋਧ ਹੋ ਰਿਹਾ, ਟਕਸਾਲੀ ਕਾਂਗਰਸੀ ਵਿਰੋਧ ਕਰ ਰਹੇ ਨੇ।
ਨੌ ਦੇ ਨੌ ਕਾ ਟਕਸਾਲੀ ਕਾਂਗਰਸੀ ਵਿਰੋਧ ਕਰ ਰਹੇ ਆ। ਆਮ ਆਦਮੀ ਕਾਂਗ ਬੀਜੇਪੀ ਦਾ ਦੇਖ ਲਿਓ, ਅੱਜ ਤੱਕ ਮੈਂਬਰ ਪਾਰਲੀਮੈਂਟ ਪ੍ਰਨੀਤ ਕੌਰ ਜੀ ਕਾਂਗਰਸ ਦੇ ਐਮਪੀ ਆ, ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਬੀਜੇਪੀ ਵਰਕਰ ਵੀ ਸਾਰੇ ਘਰਾਂ 'ਚ ਬੈਠੇ ਆ, ਉਹ ਕਿਉਂ ਵੋਟ ਪਾਣ? ਮਤਲਬ ਸਾਰੀ ਜ਼ਿੰਦਗੀ ਟਾਟ ਉਹ ਪਛਾਣ, ਕੁੱਟੋ ਖਾਣ ਤੇ ਵੋਟਾਂ ਲੈਣ ਵਾਸਤੇ ਮਹਿਲਾਂ ਵਾਲੇ ਆ ਗਏ।
ਆਮ ਆਦਮੀ ਪਾਰਟੀ, ਮੈਂ ਤੁਹਾਨੂੰ ਹੋਰ ਦੱਸਾਂ, ਆ ਰਿੰਕੂ ਦਾ ਜਿਹੜੇ ਦੋ ਢਾਈ ਸਾਲ ਤਾਂ ਨਾ ਜੀ, ਜਦੋਂ ਅਸੀਂ ਪ੍ਰਚਾਰ ਕਰਦਾ ਪੋਸਟਰ ਹੀ ਲੱਗੇ ਰਹਿੰਦੇ ਆ ਕਈ ਘਰਾਂ ਤੇ, ਤਾਂ ਰਿੰਕੂ ਦੇ ਹੱਥ ਵਾਲੇ ਪੋਸਟਰ ਹੋਣੇ, ਫਿਰ ਝਾੜੂ ਵਾਲੇ ਹੋਣੇ, ਹੁਣ ਪੰਜੇ ਵਾਲੇ ਨਾ ਤੱਕੜੇ ਇਹਦੇ ਆਮ ਇਹਦੇ ਬੀਜੇਪੀ ਵਾਲੇ ਲੱਗਣਗੇ। ਤਿੰਨ ਤਿੰਨ ਜਗ੍ਹਾ ਮਤਲਬ ਵਫਾਦਾਰੀਆਂ। ਆਮ ਆਦਮੀ ਪਾਰਟੀ ਅੱਜ ਰੂਲਿੰਗ ਪਾਰਟੀ ਆ ਪੰਜਾਬ ਦੀ, ਜਿਹੜੀ ਕਹਿੰਦੀ ਸੀ ਅਸੀਂ ਗੋਲ ਗੱਪੇ ਬਣਾਉਣ ਵਾਲਿਆਂ ਨੂੰ, ਚਾਹ ਬਣਾਉਣ ਵਾਲਿਆਂ ਨੂੰ, ਟੈਲੀਫੋਨ ਵਾਲਿਆਂ ਨੂੰ ਟਿਕਟਾਂ ਦੇਵਾਂਗੇ। ਅੱਜ ਦੂਸਰੇ ਪਾਰਟੀਆਂ ਤੋਂ ਮਿੰਨਤਾਂ ਕਰਕੇ, ਜਿਨ੍ਹਾਂ ਨੂੰ ਅਸੀਂ ਟਿਕਟ ਨਹੀਂ ਦਿੰਦੇ ਨਾ ਅਕਾਲੀ ਦਲ ਜਾਂ ਦੂਸਰੀਆਂ ਪਾਰਟੀਆਂ, ਉਹਨਾਂ ਦੀ ਮਿੰਨਤਾਂ ਕਰਕੇ ਟਿਕਟਾਂ ਦੇ ਰਹੇ। ਇਹ ਹਾਲ ਆਮ ਆਦਮੀ ਪਾਰਟੀ ਦਾ ਹੋ ਗਿਆ, ਮਤਲਬ ਜ਼ਮਾਨਤਾਂ ਜ਼ਬਤ ਪੰਜਾਬ ਦੇ ਅੰਦਰ ਹੋਣੀਆਂ। ਸੋ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਲੋਕ ਸਭਾ ਹਲਕਾ ਪਟਿਆਲੇ ਦੇ ਸਮੂਹ ਵੋਟਰ, ਨੌਜਵਾਨ ਵਰਕਰਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਕਿਰਪਾ ਕਰਕੇ ਕੈਂਡੀਡੇਟ ਦਾ ਕਰੈਕਟਰ ਦੇਖੋ, ਕੈਂਡੀਡੇਟ ਦੀ ਪਰਫਾਰਮੈਂਸ ਦੇਖੋ, ਪਾਰਟੀਆਂ ਦੀ ਪਰਫਾਰਮੈਂਸ ਦੇਖੋ, ਕਾਰਗੁਜ਼ਾਰੀ ਦੇ ਆਧਾਰ ਤੇ ਫੈਸਲੇ ਲਿਓ। ਜੋ ਫੈਸਲਾ ਤੁਸੀਂ ਕਰੋਗੇ ਉਹ ਸਾਡੇ ਨੌਜਵਾਨ ਬੱਚਿਆਂ ਦੇ ਫਿਊਚਰ ਦਾ ਫੈਸਲਾ ਹੋਊਗਾ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹੱਕਾਂ ਦੀ ਰਾਖੀ ਕਰੀ ਆ। ਮੈਂ ਜਿੱਥੇ ਖੜ੍ਹਿਆ ਤਾਂ ਉੱਥੇ ਹੀ ਆ। ਇਹ ਪਾਰਟੀਆਂ ਬਦਲਣ ਵਾਲੇ ਦਲ ਬਦਲੂ ਲੋਕ ਆ, ਝੂਠੇ ਵਾਅਦੇ ਕਰਨ ਵਾਲੇ ਲੋਕ ਆ। ਤੁਸੀਂ ਸੱਚ ਤੇ ਪਹਿਰਾ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਤੇਰਾਂ ਦੇ ਤੇਰਾਂ ਉਮੀਦਵਾਰ ਬਣਾਓ। ਅਸੀਂ ਤੁਹਾਡੀ ਆਵਾਜ਼ ਬਣ ਕੇ ਲੋਕ ਸਭਾ ਦੇ ਅੰਦਰ ਤੁਹਾਡੇ ਹੱਕਾਂ ਵਾਸਤੇ ਡਟ ਕੇ ਪਹਿਰਾ ਦੇਵਾਂਗੇ। Thank you.